A N T F wing Mohali ਵੱਲੋਂ ਵੱਖ-ਵੱਖ ਕੇਸਾਂ ਵਿੱਚ ਲੋੜੀਂਦੇ ਦੋ ਭਗੌੜੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਅਦਾਲਤ ਵੱਲੋਂ ਭਗੌੜਾ ਘੋਸ਼ਿਤ ਕੀਤਾ ਗਿਆ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਮੁੱਖ ਅਫਸਰ ਕੀ ਜਾਣਕਾਰੀ ਦੇ ਰਹੇ ਨੇ।
ਇਹ ਇੱਕ ਅਸੀਂ ਅਹ, ਲਵਪ੍ਰੀਤ ਉਰਫ ਲਵੀ ਸਨ of Darshan Singh, ਵਾਸੀ ਮਕਾਨ ਨੰਬਰ ਚਾਰ ਸੌ ਤੇਰਾਂ, ਮੰਡੀਕਰਨ ਬੋਰਡ, ਸੈਕਟਰ ਛਿਆਹਠ ਚ ਮੁੰਡਾ ਇਹ ਪੀਓ ਸੀਗਾ ਸਾਡੇ ਕੋਲ। ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਸਾਡੇ ਕੋਲ ਇੱਕ ਸੌ ਬਵੰਜਾ ਬਟੇ ਚੌਵੀ ਦੋ ਸੌ ਨੌ ਬੀ ਐਨ ਐਸ ਦਾ, ਜਿਹਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਇਹਨੂੰ ਪੀਓ ਘੋਸ਼ਿਤ ਕੀਤਾ ਗਿਆ ਸੀ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਗਿਆ ਸੀ, ਜਿਹਨੂੰ ਅਸੀਂ ਕੱਲ੍ਹ ਇਹਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ, ਕਿਉਂਕਿ ਇਹ ਬੰਦਾ ਜਿਹੜਾ ਹੈਗਾ ਹੁਣ ਕ੍ਰਿਪਟੋ ਕਰੰਸੀ ਦੇ ਕੰਮ 'ਚ ਪੈ ਗਿਆ ਸੀਗਾ ਤੇ ਇਹ ਦਿੱਲੀ ਤੇ ਨੇਪਾਲ ਲੁਕ ਛਿਪ ਕੇ ਹੀ ਰਹਿੰਦਾ ਸੀਗਾ।
ਇਹ ਸੰਪਰਕ ਨਹੀਂ ਸੀ ਪਰਿਵਾਰ ਨਾਲ ਜਾਂ ਕੋਈ ਹੋਰ ਕਿਸ ਤਰ੍ਹਾਂ?
ਇਹ ਜਿਹੜਾ ਸੰਪਰਕ ਕਰਦੇ ਪਰਿਵਾਰ ਨਾਲ, ਇਹ ਡਾਇਰੈਕਟ ਨਹੀਂ ਕਰਦੇ ਹੈਗੇ ਫੋਨ ਤੇ, ਇਹ WhatsApp ਜਾਂ ਐਪ ਰਾਹੀਂ ਗੱਲ ਕਰਦੇ ਆ ਲੁਕ ਛਿਪ ਕੇ ਰਹਿਣ ਵਾਸਤੇ। ਤੇ ਦੂਜਾ ਇੱਕ ਬੰਦਾ ਅਸੀਂ ਹੋਰ ਫੜਿਆ, ਤਰਸੇਮ ਚੰਦ ਟੈਪੀ। ਇਹ ਸਾਡਾ ਇੱਕ ਸੌ ਇੱਕੀ ਨੰਬਰ ਮੁਕੱਦਮੇ 'ਚ ਭਗੌੜਾ ਸੀਗਾ ਤੇ ਇਹਨੂੰ ਕਰੀਬ ਛੇ ਮਹੀਨੇ ਤੋਂ ਇਹਨੂੰ ਅਸੀਂ ਤਲਾਸ਼ ਕਰ ਰਹੇ ਸੀਗੇ। ਕੱਲ੍ਹ ਇਹਨੂੰ ਅਸੀਂ ਪਤਾ ਲੱਗਿਆ ਸਾਨੂੰ ਸੋਰਸਾਂ ਤੋਂ ਵੀ ਬਠਿੰਡੇ ਆਇਆ ਹੋਇਆ ਹੈ। ਕੱਲ੍ਹ ਅਸੀਂ ਉਹਦੇ 'ਤੇ ਪੁਲਿਸ ਪਾਰਟੀ ਭੇਜ ਕੇ ਇਹਨੂੰ ਬਠਿੰਡੇ ਤੋਂ ਰਾਉਂਡ ਅਪ ਕੀਤਾ ਹੈ।
ਇਹ ਕਾਹਦੇ ਲਈ ਉਹ ਉਹ ਸੀਗਾ, ਕਿਸ ਕੇਸ ਦੇ ਵਿੱਚ ਇਨਵੋਲਵਮੈਂਟ ਸੀ?
ਇਹ ਡਰੱਗ ਇੰਸਪੈਕਟਰ ਜਿਹੜਾ ਆਪਾਂ ਪਹਿਲਾਂ ਸ਼ਿਸ਼ਨ ਕੁਮਾਰ ਮਿੱਤਲ ਫੜਿਆ ਸੀਗਾ, ਉਸ ਕੇਸ 'ਚ ਇਨਵੋਲਵ ਸੀਗਾ ਇਹ।
ਹੂੰ ਹੂੰ ਤੇ ਹੁਣ ਹੁਣ ਕਿੰਨਾ ਚਿਰ ਬਾਅਦ ਇਹਦੀ ਗ੍ਰਿਫਤਾਰੀ ਹੋਈ?
ਇਹ ਛੇ ਕਰੀਬ ਛੇ ਮਹੀਨੇ ਬਾਅਦ ਇਹਦੀ ਗ੍ਰਿਫਤਾਰੀ ਹੋਈ।
ਹੂੰ ਇਹ ਰਹਿੰਦਾ ਉੱਥੇ ਸੀ ਜਾਂ ਕਿਤੇ ਹੋਰ?
ਇਹ ਚਲਾ ਗਿਆ ਰਤੀਆ, ਸਿਰਸਾ ਹਰਿਆਣਾ ਤੇ ਇੱਧਰ ਪੰਜਾਬ 'ਚ ਲੁਕ ਛਿਪ ਕੇ ਰਿਹਾ ਜਿੰਨਾ ਚਿਰ ਰਿਹਾ ਜੀ ਇਹ।
ਹੂੰ ਇਹ ਦੁਬਾਰਾ ਵੀ ਹੁਣ ਕੋਈ ਅਹ, ਗੈਰ ਕਾਨੂੰਨੀ ਕੰਮ ਕਰਦਾ ਸੀ?
ਇਹਦੇ ਖਿਲਾਫ ਦਸ ਮੁਕੱਦਮੇ ਦਰਜ ਹੈ। ਇਹਦੀ ਕੱਲ੍ਹ ਤਰੀਕ ਸੀਗੀ ਸੈਸ਼ਨ ਕੋਰਟ ਬਠਿੰਡੇ, ਉੱਥੇ ਸਾਨੂੰ ਪਰਸੋਂ ਪਤਾ ਲੱਗ ਗਿਆ ਸ਼ਾਮ ਨੂੰ ਵੀ ਇਹਨੇ ਤਰੀਕ 'ਤੇ ਆਉਣਾ ਹੈਗਾ ਤੇ ਅਸੀਂ ਸਵੇਰੇ ਸਾਝਰੇ ਜਾ ਕੇ ਆਪਣੀ ਟੀਮਾਂ ਲਾਤੀਆਂ ਸੀਗੀਆਂ।
ਹੂੰ।
ਇਹ ਕੋਰਟ ਕੰਪਲੈਕਸ ਤੋਂ ਬਾਹਰੋਂ ਹੀ ਸਾਨੂੰ ਜਦੋਂ ਪਤਾ ਲੱਗਿਆ ਵੀ ਇੱਧਰੋਂ ਆ ਰਿਹਾ ਸੀ, ਉੱਥੇ ਇਹਨੂੰ ਰਾਉਂਡ ਅਪ ਕਰ ਲਿਆ ਸੀ।